ਸਵਾਗਤ ਹੈ ਤੁਹਾਡੇ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਇਸ ਅਦਭੁਤ ਦਿਵਯ ਯਾਤਰਾ ਦੇ ਵਿੱਚ, ਜੋ ਅਸੀਂ P M C Punjabi ਦੇ ਵਿੱਚ ਕਰਦੇ ਹਾਂ। ਦੋਸਤੋ, P M C Punjabi ਦੇ ਮਾਧਿਅਮ ਰਾਹੀਂ ਹਰ Punjabi ਬੋਲਣ ਵਾਲੇ ਇਨਸਾਨ ਤੱਕ ਇਹ ਸੰਦੇਸ਼ ਪਹੁੰਚਾਉਣਾ ਚਾਹ ਰਹੇ ਹਾਂ ਕਿ ਧਿਆਨ ਕਰੋ ਤੇ ਆਪਣੇ ਜੀਵਨ ਨੂੰ ਸਾਰਥਕ ਬਣਾਓ, ਆਪਣੇ ਜੀਵਨ ਨੂੰ ਦਿਵਯ ਅਨੁਭੂਤੀ ਦੇ ਕੇ ਆਪਣੇ ਅੰਦਰ ਦੇ ਸੱਚ ਨੂੰ ਪਹਿਚਾਨੋ। ਅੱਜ ਸਾਡੇ ਵਿੱਚ ਇੱਕ ਐਸੇ ਧਿਆਨੀ ਮੌਜੂਦ ਨੇ ਜੋ ਇਸ ਕਦਰ ਧਿਆਨ ਦਾ ਆਨੰਦ ਮਾਣ ਰਹੇ ਨੇ ਕਿ ਅੱਜ ਉਹ ਪਿਰਾਮਿਡ 'ਚ ਬਹਿ ਕੇ ਤਾਂ ਧਿਆਨ ਕਰਦੇ ਨੇ, ਉਸ ਦੇ ਨਾਲ ਸ਼ਿਵਲੋਕ 'ਚ ਬਹਿ ਕੇ, ਜਿਹਨੂੰ ਅਕਸਰ ਆਮ ਦੁਨੀਆ ਸ਼ਮਸ਼ਾਨ ਘਾਟ ਦੇ ਨਾਮ ਤੋਂ ਕਹਿ ਕੇ ਡਰ ਜਾਂਦੀ ਹੈ ਜਾਂ ਖੌਫ ਵਿੱਚ ਚੁੱਪ ਹੋ ਜਾਂਦੀ ਹੈ, ਅੱਜ ਸਾਡੇ ਨਾਲ ਐਸੇ ਸੀਨੀਅਰ ਪਿਰਾਮਿਡ ਮਾਸਟਰ ਨੇ ਜੋ ਸ਼ਿਵਲੋਕ 'ਚ ਬਹਿ ਕੇ ਧਿਆਨ ਕਰਦੇ ਨੇ, ਧਿਆਨ ਦੀ ਅਨੁਭੂਤੀ ਲੈਂਦੇ ਨੇ ਤੇ ਜੀਵਨ ਦਾ ਆਨੰਦ ਮਾਣਦੇ ਨੇ, ਆਪਣੇ ਅੰਦਰ ਦੀ ਦਿਵਯਤਾ ਨੂੰ ਹੋਰ ਡੂੰਘਾਈ ਦੇ ਵਿੱਚ ਪਹਿਚਾਨ ਰਹੇ ਨੇ। ਸਵਾਗਤ ਹੈ ਅਸ਼ੋਕ ਸਰ ਤੁਹਾਡਾ। ਤੁਸੀਂ ਸਾਡੇ ਨਾਲ ਆਪਣੀ ਧਿਆਨ ਦੀ ਯਾਤਰਾ ਕਦ ਤੋਂ ਸ਼ੁਰੂ ਹੋਈ, ਪਲੀਜ਼ ਦੱਸੋ।
ਮੈਂ ਛੇ ਫਰਵਰੀ ਨੂੰ ਇੱਥੇ ਜਦ ਆਇਆ, ਮੈਨੂੰ ਕੁਝ ਨਹੀਂ ਪਤਾ ਸੀਗਾ ਕਿ ਇਹ ਹੁੰਦਾ ਕੀ ਹੈ। ਮੈਂ ਕਦੀ ਦੇਖਿਆ ਨਹੀਂ ਸੀ ਕਿ ਪਿਰਾਮਿਡ ਵੀ ਹੁੰਦਾ। ਤੇ ਜਿੱਥੇ ਮੈਂ ਕਿਸੇ ਬੰਦੇ ਨੂੰ ਪੁੱਛਿਆ ਕਿ ਇੱਥੇ ਕੀ ਹੁੰਦਾ, ਉਹ ਕਹਿੰਦਾ ਅਸੀਂ ਧਿਆਨ ਕਰਾਉਂਦੇ ਹਾਂ। ਮੈਂ ਪੁੱਛਿਆ ਕਿ ਇਹ ਕੀ ਹੁੰਦਾ? ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇਸ ਜਗ੍ਹਾ ਤੇ ਇੱਕ ਆਨਾਪਾਨਾ ਸਤੀ ਧਿਆਨ ਹੈ, ਇਹ ਇੱਥੇ ਅਸੀਂ ਕਰਾਉਂਦੇ ਹਾਂ। ਤੇ ਮੇਰੇ ਮਨ 'ਚ ਚੰਗਾ ਲੱਗਿਆ ਕਿ ਮੈਂ ਵੀ ਇੱਥੇ ਬੈਠ ਕੇ ਇਹ ਵੀ ਧਿਆਨ ਕਰਾਂ। ਮੈਂ ਪਹਿਲੇ ਦਿਨ ਕਲਾਸ ਸੀਗੀ ਇੱਥੇ, ਮਾਸਟਰਸ ਹੈ ਲੀਨਾ ਜੀ, ਉਹਨਾਂ ਨੇ ਮੇਰੀ ਕਲਾਸ ਲਿੱਤੀ ਤੇ ਮੈਨੂੰ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਤਿੰਨ ਲੌਕਸ ਲਗਾਣੇ ਹੈ, ਹੈਂਡ ਕ੍ਰਾਸ ਕਰਨਾ ਹੈ, ਲੈਗਸ ਕ੍ਰਾਸ ਕਰਨਾ ਹੈ ਔਰ ਅੱਖਾਂ ਬੰਦ ਕਰਨੀ ਹੈ। ਮੈਂ ਇਹ ਕਰਕੇ ਮੈਂ ਸਟਾਰਟ ਕੀਤਾ। ਮੇਰੇ ਕੋਲੋਂ ਦਸ ਮਿੰਟ ਵੀ ਨਹੀਂ ਬੈਠਿਆ ਜਾ ਰਿਹਾ ਸੀ। ਉਸ ਤੋਂ ਬਾਅਦ ਮਨ 'ਚ ਇੱਕ ਚੀਜ਼ ਆਈ ਕਿ ਜੇ ਬਹੁਤ ਲੋਕ ਆਪਣੇ ਆਪ ਨੂੰ ਇੰਨਾ ਧਿਆਨ ਕਰਦੇ ਆ ਤੇ ਮੈਂ ਵੀ ਇੱਦਾਂ ਹੀ ਕਰਾਂ। ਤੇ ਉਸ ਤੋਂ ਬਾਅਦ ਟਾਈਮ ਵਧਾਇਆ ਗਿਆ, ਹੌਲੀ ਹੌਲੀ ਵੀਹ ਮਿੰਟ ਹੋਏ। ਫਿਰ ਇੱਕ ਕਲਾਸ ਉਹਨਾਂ ਨੇ ਫਿਰ ਮੈਨੂੰ ਅੱਗੇ ਲਗਾਈ ਲਗਾਈ ਉਹ ਵੀ ਮੈਂ ਅਟੈਂਡ ਕੀਤੀ। ਫਿਰ ਉਸ ਤੋਂ ਬਾਅਦ ਫਿਰ ਮੈਂ ਉੱਥੇ ਡੇਲੀ ਦਾ ਆਪਣਾ ਸਿਸਟਮ ਹੀ ਬਣਾ ਲਿਆ ਕਿ ਮੈਂ ਡੇਲੀ ਦਾ ਟਾਈਮਿੰਗਸ ਫਿਕਸ ਕਰ ਲਿਆ ਆਪਣੇ ਆਪ ਦੇ ਨਾਲ ਹੀ।
ਕਿ ਜ਼ਰੂਰੀ ਨਹੀਂ ਹੈ ਕਿ ਮੈਂ ਸਵੇਰੇ ਹੀ ਆਉਣਾ ਹੈ, ਇਹ ਜ਼ਰੂਰੀ ਨਹੀਂ ਸੀ ਮੈਂ ਸ਼ਾਮੀ ਆਉਣਾ। ਮੈਂ ਆਪਣੇ ਆਪ ਨਾਲ ਆਪਣਾ ਮਨ ਫਿਕਸ ਕਰ ਲਿਆ ਕਿ ਮੈਂ ਚਾਰ ਵਜੇ ਜਾਊਂਗਾ, ਚਾਰ ਵਜੇ ਬੈਠਣਾ ਹੀ ਬੈਠਣਾ ਔਰ ਉਸ ਤੋਂ ਬਾਅਦ ਮੈਂ ਛੇ ਵਜੇ ਉੱਠੂੰਗਾ। ਪਹਿਲਾਂ ਸਟਾਰਟ ਮੇਰਾ ਇਹ ਹੋਇਆ, ਜ਼ਬਰਦਸਤੀ ਬੈਠਦਾ ਸੀਗਾ, ਆਪਣੇ ਆਪ ਨੂੰ ਮੈਂ ਬਿਠਾਇਆ। ਉਸ ਤੋਂ ਬਾਅਦ ਟਾਈਮ ਬੀਤਦਾ ਗਿਆ, ਬੀਤਦਾ ਗਿਆ, ਬੀਤਦਾ ਗਿਆ ਤੇ ਉਸ ਤੋਂ ਬਾਅਦ ਹੁਣ ਮੈਨੂੰ ਪਤਾ ਨਹੀਂ ਚੱਲਦਾ, ਨਾ ਮੈਂ ਘੜੀ ਲੈ ਕੇ ਜਾਂਦਾ, ਨਾ ਮੈਂ ਕੋਈ ਮੋਬਾਈਲ ਲੈ ਕੇ ਜਾਂਦਾ, ਕਿ ਆਟੋਮੈਟਿਕਲੀ ਮੇਰਾ ਮੈਂ ਧਿਆਨ 'ਚ ਚਲਾ ਜਾਂਦਾ। ਘੰਟਾ ਬੀਤ ਜਾਂਦਾ, ਕਦੀ ਸਵਾ ਘੰਟਾ ਬੀਤ ਜਾਂਦਾ, ਕਦੀ ਕਦੀ ਡੇਢ ਘੰਟਾ ਵੀ ਬੀਤ ਜਾਂਦਾ। ਉਸ ਤੋਂ ਬਾਅਦ ਮੈਂ ਉੱਠ ਜਾਂਦਾ, ਮੈਂ ਆਪਣੇ ਆਪ ਨੂੰ ਫੀਲ ਕਰਦਾ ਕਿ ਮੈਂ ਥੋੜ੍ਹਾ ਜਿਹਾ ਐਨਲਾਈਟਨਡ ਹੈ, ਮੈਂ ਹਲਕਾ ਹਲਕਾ, ਮੈਂ ਹਲਕਾ ਤੇ ਮੈਂ ਇਹਨੂੰ ਮੈਨੂੰ ਚੰਗਾ ਲੱਗਣਾ ਸ਼ੁਰੂ ਹੋ ਗਿਆ, ਮੈਨੂੰ ਚੰਗਾ ਲੱਗਣਾ ਸ਼ੁਰੂ ਹੋ ਗਿਆ। ਹੁਣ ਮੈਂ ਪੂਰੇ ਜਿਸ ਵੀ ਟਾਈਮ ਤੇ ਮੈਂ ਜਾਂਦਾ, ਮੈਨੂੰ ਅੱਚੋਪਾਈ ਲੱਗਣੀ ਸ਼ੁਰੂ ਹੋ ਜਾਂਦੀ ਹੈ ਕਿ ਮੈਂ ਉੱਥੇ ਪਹੁੰਚਾਂ, ਉੱਥੇ ਪਹੁੰਚਾਂ, ਉੱਥੇ ਮੈਂ ਬੈਠਣਾ, ਉਹ ਧਿਆਨ ਕਰਨਾ। ਬਸ ਇੱਥੋਂ ਮੇਰੀ ਲਾਈਫ ਦਾ ਸਟਾਰਟ ਸੀਗਾ।
ਵਾਓ ਅੰਕਲ ਜੀ, ਤੇ ਧਿਆਨ ਕਰਦੇ ਕਰਦੇ ਤੁਹਾਡੇ ਜੀਵਨ ਦੇ ਵਿੱਚ ਹੁਣ ਤੁਹਾਡੇ ਅੰਦਰ ਕੀ ਬਦਲਾਵ ਉੱਠੇ ਨੇ ਜੋ ਤੁਹਾਨੂੰ ਬਹੁਤ ਆਪਣੇ ਅੰਦਰ ਹੋਰ ਧਿਆਨ ਕਰਨ ਲਈ ਪ੍ਰੇਰਿਤ ਕਰਦੇ ਨੇ?
ਕੋਈ ਹੋਰ ਗੱਲ ਮੈਂ ਕਹਿੰਦਾ ਮੈਂ ਮਹਿਸੂਸ ਕਰਾਂ ਔਰ ਕਹੀ ਜਾਵਾਂ, ਕੋਈ ਫੈਬਰੀਕੇਟਡ ਗੱਲ ਕਰਕੇ ਬੋਲਾਂ ਤੇ ਉਹ ਤਾਂ ਮੈਨੂੰ ਵੀ ਨਹੀਂ ਪਤਾ ਚੱਲਦਾ। ਤੇ ਨੈਚੁਰਲ ਇੱਕ ਚੀਜ਼ ਇਹ ਆਈ ਹੈ ਜ਼ਰੂਰ ਕਿ ਧਿਆਨ ਤੋਂ ਬਾਅਦ ਜਦ ਮੈਂ ਉੱਠ ਕੇ ਆਉਂਦਾ ਤੇ ਮੈਂ ਆਪਣੇ ਆਪ ਨੂੰ ਐਨਲਾਈਟਨ ਮਹਿਸੂਸ ਕਰਦਾ ਔਰ ਜੋ ਅੰਦਰਲੀ ਪੁਰਾਣੀਆਂ ਚੀਜ਼ਾਂ ਉਹ ਮੈਂ ਹੌਲੀ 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 ਭੁੱਲ ਭੁੱਲ ਗਿਆ, ਮੈਂ ਝਾੜ ਕੇ ਆ ਜਾਂਦਾ, ਮੈਂ ਝਾੜ ਕੇ ਆ ਜਾਂਦਾ। ਤੇ ਹੁਣ ਮੈਨੂੰ ਇੱਦਾਂ ਦੀ ਕੋਈ ਪੁਰਾਣੀਆਂ ਗੱਲਾਂ ਜੇ ਯਾਦ ਵੀ ਆਉਂਦੀਆਂ ਹੋਣ ਤੇ ਮੈਨੂੰ ਪਹਿਲਾਂ ਬੁਰਾ ਲੱਗਦਾ ਸੀਗਾ, ਮਗਰ ਹੁਣ ਮੈਨੂੰ ਉਹ ਬੁਰਾ ਵੀ ਨਹੀਂ ਲੱਗਦਾ ਕਿ ਹੋ ਗਈ ਤਾਂ ਬੀਤ ਗਈ, ਬਾਤ ਗਈ, ਖਤਮ ਹੋ ਗਿਆ ਹੈ।
ਆਹਾ ਆਹਾ।
ਪਰ ਹੁਣ ਮੇਰੀ ਧਿਆਨ ਵਾਲੀ ਜਿਹੜੀ ਯਾਤਰਾ ਹੈ ਉਹ ਇਹੀ ਹੈ ਕਿ ਮੈਨੂੰ ਇਹਦੇ ਵਿੱਚ ਹਰ ਚੀਜ਼ ਪਲੱਸ ਪੁਆਇੰਟ ਹੀ ਨਜ਼ਰ ਆਉਂਦੀ ਹੈ, ਕੋਈ ਮੈਨੂੰ ਨੈਗੇਟਿਵ ਨਜ਼ਰ ਹੀ ਨਹੀਂ ਆਉਂਦਾ। ਜੋ ਕੁਝ ਮੈਂ ਚਾਹੁੰਦਾ ਸੀ ਉਹ ਮੈਨੂੰ ਮਿਲ ਮਿਲ ਰਿਹਾ ਹੈ ਔਰ ਹੋਰ ਵੀ ਮਿਲੇਗਾ। ਮੈਂ ਦਵਾਈ ਖਾਂਦਾ ਸੀ, ਨੀਂਦ ਦੀ ਦਵਾਈ ਲੈਂਦਾ ਸੀ, ਦੋ ਟੇਬਲੇਟਸ ਰਾਤ ਨੂੰ ਖਾ ਲੈਂਦਾ ਸੀ। ਉਸ ਤੋਂ ਬਾਅਦ ਹੁਣ ਮੈਂ ਕੋਈ ਵੀ ਗੋਲੀ ਇਹ ਨੀਂਦ ਦੀ ਲੈਂਦਾ ਹੀ ਨਹੀਂ ਹੈ।
ਵਾਓ।
ਬਸ ਇੱਕ ਪੁਰਾਣੀ ਹੈ ਬੀਪੀ ਦੀ ਇੱਕ ਗੋਲੀ ਹੈ, ਉਹ ਮੈਂ ਜ਼ਰੂਰ ਲੈਂਦਾ, ਬਸ ਇਹੀ ਗੋਲੀ ਖਾਂਦਾ, ਹੋਰ ਮੈਂ ਕੋਈ ਗੋਲੀ ਨਹੀਂ ਖਾਂਦਾ। ਜੋ ਟੇਬਲੇਟਸ ਹੈ, ਮੈਡੀਸਨਸ ਹੈ, ਮੈਂ ਹੋਰ ਕੋਈ ਮੈਡੀਸਨ ਨਹੀਂ ਲੈਂਦਾ।
ਬਹੁਤ ਸੋਹਣੀ ਗੱਲ ਕੀਤੀ ਤੁਸੀਂ ਕਿ ਤੁਸੀਂ ਆਪਣੇ ਅੱਜ ਦੇ ਵਿੱਚ ਜੀ ਰਹੇ ਹੋ ਔਰ ਜੀਵਨ ਦੇ ਵਿੱਚ ਹਰ ਚੀਜ਼ ਨੂੰ ਇੱਕ ਪਲੱਸ ਪੁਆਇੰਟ 'ਚ ਦੇਖ ਰਹੇ ਹੋ। ਕਿਹਾ ਜਾਂਦਾ ਹੈ, ਜੈਸੀ ਦ੍ਰਿਸ਼ਟੀ ਵੈਸੀ ਸ੍ਰਿਸ਼ਟੀ। ਤੇ ਇਹ ਦ੍ਰਿਸ਼ਟੀ ਜਿਹੜੀ ਤੁਹਾਨੂੰ ਹੁਣ ਮਿਲੀ ਹੈ, ਇਹ ਸੋਚ ਜਿਹੜੀ ਤੁਹਾਨੂੰ ਹੁਣ ਮਿਲੀ ਹੈ, ਹਰ ਚੀਜ਼ ਨੂੰ ਸਕਾਰਾਤਮਕ ਰੂਪ 'ਚ ਵੇਖਣਾ, ਹਰ ਚੀਜ਼ ਨੂੰ ਇੱਕ ਅੱਛੇ ਢੰਗ 'ਚ ਵੇਖਣਾ ਤੇ ਉਸ 'ਚੋਂ ਸਿੱਖਣਾ, ਉਹ ਤੁਹਾਨੂੰ ਕੀ ਸਿਰਫ ਧਿਆਨ ਨਾਲ ਆ ਗਈ ਕਿ ਧਿਆਨ ਦੇ ਨਾਲ ਨਾਲ ਤੁਸੀਂ ਹੋਰ ਵੀ ਜੀਵਨ 'ਚ ਕੁਝ ਬਦਲਾਵ ਕੀਤੇ ਨੇ?
ਪਹਿਲੀ ਦੀ ਲਾਈਫ ਹੋਰ ਤਰ੍ਹਾਂ ਟਾਈਪ ਦੀ ਸੀ, ਜੇ ਉਹਨੂੰ ਫੋਲਾਂਗੇ ਤਾਂ ਕੋਈ ਫਾਇਦਾ ਹੀ ਨਹੀਂ, ਫੋਲਣ ਦਾ ਕੋਈ ਫਾਇਦਾ ਹੀ ਨਹੀਂ ਹੋਏਗਾ। ਮਗਰ ਜਿਹੜੀ ਇੱਥੋਂ ਸਟਾਰਟ ਹੋਈ ਹੈ, ਇਹਦੇ ਵਿੱਚ ਮੈਨੂੰ ਹਰ ਚੀਜ਼ ਚੰਗੀ ਲੱਗਣ ਲੱਗ ਪਈ ਹੈ। ਹਲਕਾ ਫੁਲਕਾ ਖਾਣਾ ਹੋ ਗਿਆ, ਸ਼ਾਕਾਹਾਰ ਮੈਂ ਬਣ ਚੁੱਕਾ ਸੀਗਾ। ਇੱਥੇ ਵੀ ਮੈਂ ਕਦੀ ਮੇਰੇ ਮਨ 'ਚ ਹੀ ਨਹੀਂ ਆਉਂਦਾ, ਇਹ ਬਾਤ ਨਹੀਂ ਹੈ ਕਿ ਮੈਂ ਪਹਿਲਾਂ ਕभी ਖਾਇਆ ਨਹੀਂ, ਖਾਂਦਾ ਸੀ ਖਾਂਦਾ ਸੀਗਾ, ਮਗਰ ਇੱਥੇ ਜਦ ਸਿਖਾਇਆ ਗਿਆ ਕਿ ਸਭ ਤੋਂ ਪਹਿਲਾਂ ਤਾਂ ਸ਼ਾਕਾਹਾਰ ਬਣੋ, ਤੇ ਸ਼ਾਕਾਹਾਰ ਕਰਨ ਤੋਂ ਬਾਅਦ ਮੈਨੂੰ ਬਹੁਤ ਅੱਛਾ ਲੱਗਣ ਲੱਗ ਪਿਆ। ਮੇਰਾ ਕਦੀ ਮਨ ਵੀ ਨਹੀਂ ਕਰਦਾ ਔਰ ਮੈਂ ਦੇਖਣਾ ਵੀ ਨਹੀਂ ਚਾਹੁੰਦਾ ਵੀ ਜਿਹੜਾ ਕੋਈ ਹੋਰ ਬੰਦੇ ਵੀ ਮੇਰੇ ਆਮਨੇ ਸਾਹਮਣੇ ਗੱਲ ਵੀ ਇਸ ਕਰੋਗੇ ਤੇ ਮੈਂ ਹਮੇਸ਼ਾ ਉਹਨਾਂ ਨੂੰ ਇੱਕੋ ਹੀ ਗੱਲ ਕਹਿਣਾ ਕਿ ਛੱਡ ਦਿਓ ਯਾਰ, ਬਹੁਤ ਹੋ ਗਈ ਸੀ, ਛੱਡੋ ਹੁਣ, ਬਥੇਰੀ ਬੀਤ ਗਈ ਹੈ, ਥੋੜੀ ਰਹਿ ਗਈ ਹੈ, ਸ਼ਾਕਾਹਾਰ ਬਣ ਕੇ ਇਹਨੂੰ ਜੀਵਨ ਕੱਟ ਲਓ। ਬਸ ਇਹੀ ਮੇਰੀ ਮੈਂ ਕਹਿ ਰਿਹਾ ਸੀਗਾ ਆਪਣੇ ਜਿੰਨੇ ਵੀ ਬੰਦੇ ਆ, ਮੈਂ ਉਹਨਾਂ ਨੂੰ ਇਹ ਵੀ ਗੱਲ ਕਹਿਣਾ ਹੈ।
Thank you uncle, ਤੁਸੀਂ ਸਮਾਜ ਦੇ ਵਿੱਚ ਇੱਕ ਇੰਨਾ ਸੋਹਣਾ ਪ੍ਰਚਾਰ ਕਰ ਰਹੇ ਹੋ ਧਿਆਨ ਦੇ ਨਾਲ ਨਾਲ ਸ਼ਾਕਾਹਾਰ ਬਣਨ ਦਾ ਵੀ। ਤੇ ਤੁਸੀਂ ਅਧਿਆਤਮਿਕਤਾ ਨੂੰ ਹੋਰ ਅਨੁਭਵ ਕਰਨ ਲਈ ਕੋਈ ਕਿਤਾਬਾਂ ਵੀ ਪੜ੍ਹਦੇ ਹੋ?
ਨਹੀਂ, ਮੈਂ ਕੋਈ ਇੱਦਾਂ ਦੀਆਂ ਬੁੱਕਸ ਨਹੀਂ ਪੜ੍ਹਦਾ। ਮੇਰੇ ਜੋ ਸੋਚ ਆਉਂਦੀ ਹੈ, ਮੈਂ ਉਹਦੇ ਅਕੋਰਡਿੰਗਲੀ ਸੋਚਦਾ ਔਰ ਉਹਦੇ ਅਕੋਰਡਿੰਗਲੀ ਕਰਦਾ। ਜੋ ਪਹਿਲੀਆਂ ਪੜ੍ਹੀਆਂ ਹੋਈਆਂ ਸੀ ਉਹ ਤਾਂ ਭੁੱਲ ਗਏ, ਨਵੀਆਂ ਪੜ੍ਹਨੀ ਹੈ, ਕਦੀ ਕਦੀ ਕਿਤਾਬ ਚੱਕ ਲੈਂਦਾ, ਦੋ ਤਿੰਨ ਪੇਜ ਪੜ੍ਹੇ ਹੈ, ਛੱਡ ਜਾਂਦਾ। ਆਪਣੇ ਆਪਣੇ ਨਾਲ ਹੀ ਗੱਲ ਜ਼ਿਆਦਾ ਕਰਦਾ, ਬੁੱਕਸ ਨਾਲ ਮੈਂ ਜ਼ਿਆਦਾ ਗੱਲ ਨਹੀਂ ਕੀਤੀ। ਹੋ ਸਕਦਾ ਕੱਲ੍ਹ ਨੂੰ ਮੈਂ ਬੁੱਕਸ ਵੀ ਸਟਾਰਟ ਕਰ ਲਾਂ, ਪੜ੍ਹਾਂ, ਹੋਰ ਮੈਨੂੰ ਹੋਰ ਵੀ ਅਵੇਕਨਿੰਗ ਹੋ ਜਾਏਗੀ, ਮੈਂ ਕਹਿ ਨਹੀਂ ਸਕਦਾ ਇਹਦੇ ਬਾਰੇ।
ਇਸ ਵੇਲੇ ਤੁਹਾਡਾ ਪ੍ਰੈਜ਼ੈਂਟ ਸਟੇਟ ਆਫ ਮਾਈਂਡ ਕੀ ਕਹਿੰਦਾ ਹੈ ਤੁਹਾਨੂੰ? ਇਸ ਵੇਲੇ ਜੀਵਨ ਨੂੰ ਕਿਵੇਂ ਜੀਣਾ ਹੈ, ਤੁਹਾਡੇ ਅੰਦਰੋਂ ਕੀ ਆਵਾਜ਼ ਉੱਠਦੀ ਹੈ ਅੱਜ ਦੇ ਇਸ ਸਮੇਂ 'ਚ?
ਜਿਤਨਾ ਜੀਵਨ ਹੋਰ ਬਚਿਆ ਹੋਵੇ ਸਾਫ ਸੁਥਰਾ ਨਿਕਲ ਜਾਏ, ਇਸ ਤੋਂ ਇਲਾਵਾ ਹੋਰ ਕੁਝ ਨਹੀਂ। ਸਾਫ ਸੁਥਰੇ ਨਿਕਲ ਜਾਈਏ, ਕਿਸੇ ਨਾਲ ਦਵੇਸ਼ ਨਹੀਂ, ਕਿਸੇ ਨਾਲ ਵੈਰ ਨਹੀਂ, ਕੁਝ ਰੱਖਣਾ ਨਹੀਂ ਹੈ। ਬੀਤ ਗਈ ਬਾਤ ਗਈ, ਬਸ ਇਤਨਾ ਹੀ ਹੈ।
ਅੰਕਲ ਜੀ, ਆਮ ਤੌਰ ਤੇ ਲੋਕ ਸ਼ਿਵਲੋਕ ਜਾਂ ਫਿਰ ਸ਼ਮਸ਼ਾਨ ਘਾਟ ਦੇ ਨਾਮ ਤੋਂ ਚੁੱਪ ਹੋ ਜਾਂਦੇ ਨੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੇ ਨੇ ਕਿ ਨਾਮ ਨਹੀਂ ਲਈਦਾ।
ਹੂੰ ਹੂੰ
ਹੈ ਨਾ? ਤੇ ਤੁਸੀਂ ਉੱਥੇ ਬਹਿ ਕੇ ਧਿਆਨ ਕਰਦੇ ਹੋ, ਧਿਆਨ ਅਨੁਭਵ ਕਰਦੇ ਹੋ।
ਬਿਲਕੁਲ ਠੀਕ।
ਇਹ ਸੁਣ ਕੇ ਸਾਨੂੰ ਬਹੁਤ ਇੱਕ ਤਰ੍ਹਾਂ ਦੀ ਪ੍ਰੇਰਣਾ ਮਿਲਦੀ ਹੈ ਕਿ ਆਪਾਂ ਵੀ ਸ਼ਿਵਲੋਕ ਨੂੰ ਸਕਾਰਾਤਮਕ ਸੋਚ ਨਾਲ ਵੇਖੀਏ, ਤੇ ਉਸ ਬਾਰੇ ਪਲੀਜ਼ ਆਪਣਾ ਸਾਂਝਾ ਕਰੋ ਐਕਸਪੀਰੀਅੰਸ।
ਮੈਨੂੰ ਇਹ ਵਾਲੀ ਗੱਲ ਕੋਈ ਲੰਬੀ ਚੌੜੀ ਪਤਾ ਨਹੀਂ ਹੈ, ਬਸ ਇੱਕ ਚੀਜ਼ ਮੈਨੂੰ ਜ਼ਰੂਰ ਪਤਾ ਹੈ ਕਿ ਇਹ ਭੋਲੇਨਾਥ हैं, ਇਹ ਸਭ ਕੁਝ ਵਹੀ ਹੈ। ਉਹ ਚਲਾਉਂਦੇ ਵੀ ਇਹੀ ਹੈ, ਕਢਾਉਂਦੇ ਵੀ ਇਹੀ ਹੈ, ਪਵਾਉਂਦੇ ਵੀ ਇਹੀ ਹੈ, ਇਹ ਸਭ ਕੁਝ ਉਹੀ ਹੈ। ਤੇ ਇਸ ਕਰਕੇ ਮੈਂ ਜਾਂਦਾ ਉਸ ਮੰਦਿਰ 'ਚ ਜਾ ਕੇ ਖੜ੍ਹ ਜਾਂਦਾ, ਹੱਥ ਜੋੜ ਲੈਂਦਾ, ਜੋ ਵੀ ਮਨ 'ਚ ਆਉਂਦਾ ਫਿਰ ਮੈਂ ਮੰਗਦਾ ਉਹਨਾਂ ਕੋਲੋਂ। ਮੰਗਣ ਦੀ ਗੱਲ ਸਿਰਫ ਇੱਕੋ ਹੀ ਹੈ, ਇੱਕੋ ਹੀ ਚੀਜ਼ ਮੰਗਦਾ ਵੀ ਤੰਦਰੁਸਤੀ ਦੇਈਂ ਔਰ ਸੁਬੁੱਧੀ ਦੇਈਂ। ਹੋਰ ਲੰਮੀਆਂ ਚੀਜ਼ਾਂ ਜੇ ਹੋਰ ਮੰਗੂੰਗਾ ਤੇ ਮੈਂ ਕੀ ਮੰਗਣੀ ਹੈ? ਹੁਣ ਮੈਨੂੰ ਕੀ ਚੀਜ਼ ਦੀ ਜ਼ਰੂਰਤ ਹੈ? ਮੈਨੂੰ ਸਿਰਫ ਸ਼ਾਂਤੀ ਚਾਹੀਦੀ ਹੈ। ਸਿਰਫ ਸ਼ਾਂਤੀ ਮੰਗ ਕੇ ਉੱਠ ਕੇ ਆ ਜਾਂਦਾ। ਤੇ ਮੈਂ ਡੇਲੀ ਜਾਂਦਾ, ਪੰਦਰਾਂ ਵੀਹ ਮਿੰਟ ਵੀ ਉੱਥੇ ਬਹਿੰਦਾ, ਮੈਨੂੰ ਥੋੜ੍ਹੀ ਜਿਹੀ ਸ਼ਾਂਤੀ ਲੱਗਦੀ ਹੈ ਕਿ ਉੱਥੇ ਦੀ ਜਿਹੜੀ ਊਰਜਾ ਹੈ ਉਹ ਸ਼ਾਇਦ ਜ਼ਿਆਦਾ ਹੁੰਦੀ ਹੈ ਜਾਂ ਘੱਟ ਹੁੰਦੀ ਹੈ, ਇਹ ਗੱਲ ਮੈਂ ਕਹਿ ਨਹੀਂ ਸਕਦਾ। ਇਹ ਬਿਲਕੁਲ ਹੀ ਮੈਂ ਡੇਲੀ ਜਾਣਾ ਚਾਹੁੰਦਾ ਵੀ ਹੁੰਦਾ ਔਰ ਉਹੀ ਮੇਰਾ ਟਾਈਮ ਫਿਕਸ ਹੈ ਕਿ ਮੈਂ ਦਸ ਵਜੇ ਜਾਂਦਾ ਔਰ ਸਾਢੇ ਦਸ ਮੰਦਰ ਚੋਂ ਉੱਠ ਕੇ ਆ ਜਾਂਦਾ ਵਾਪਸ। ਮੈਂ ਡੇਲੀ ਜਾਂਦਾ, ਡੇਲੀ ਬੈਠਦਾ ਔਰ ਮੈਨੂੰ ਇੱਕ ਇਸ ਤਰ੍ਹਾਂ ਦਾ ਲੱਗਣ ਲੱਗ ਪੈਂਦਾ ਕਿ ਮੈਂ ਉੱਥੇ ਬੈਠਣਾ ਔਰ ਜਾ ਕੇ ਭੋਲੇਨਾਥ ਦੀ ਮੂਰਤੀ ਦੇਖ ਕੇ ਆਪਸ 'ਚ ਮੈਂ ਬੋਲਦਾ, ਕੁਛ ਨਾ ਕੁਛ ਆਪਣੇ ਮਨ 'ਚ ਬੋਲਦਾ ਕਿ ਮੈਨੂੰ ਤੂੰ ਸੁਬੁੱਧੀ ਦੇ, ਮੈਨੂੰ ਕੋਈ ਧਨ ਦੌਲਤ ਨਹੀਂ ਚਾਹੀਦੀ, ਸ਼ਾਂਤੀ ਦੇ, ਤੰਦਰੁਸਤੀ ਦੇ। ਇਹ ਚੀਜ਼ ਮੰਗ ਕੇ ਮੈਂ ਉੱਠ ਕੇ ਚਲਾ ਜਾਂਦਾ ਬਸ। ਮੈਨੂੰ ਕਦੀ ਕਦੀ ਲੱਗਦਾ ਹੈ ਸ਼ਿਵ ਲੋਕ ਜਦ ਮੈਂ ਦੇਖਦਾ ਵੀ ਹਾਂ ਕਿ ਸ਼ਿਵਾ ਜਲ ਰਹੇ ਹੁੰਦੇ ਹੈ, ਤੇ ਮੈਨੂੰ ਲੱਗਦਾ ਕਿ ਇਹੀ ਸਭ ਤੋਂ ਵੱਡੀ ਸੱਚਾਈ ਹੈ, ਬਾਕੀ ਸਭ ਝੂਠ ਹੈ, ਸਭ ਝੂਠ ਹੈ। ਇਹੀ ਇੱਕ ਰਿਐਲਿਟੀ ਹੈ, ਇਹੀ ਸੱਚਾਈ ਹੈ, ਇਸ ਤੋਂ ਇਲਾਵਾ ਕੁਝ ਨਹੀਂ ਹੈ। ਜੀਵਨ ਤੋਂ ਬਾਅਦ ਇਹ ਇਹੀ ਹੈ, ਇਹੀ ਸਭ ਤੋਂ ਵੱਡੀ ਸੱਚਾਈ ਹੈ। ਮੈਂ ਤਾਂ ਇਹੀ ਸਿੱਖਿਆ, ਸ਼ਾਇਦ ਮੇਰੇ ਕੋਲੋਂ ਹੀ ਕੁਝ ਗਲਤ ਨਾ ਬੋਲਿਆ ਗਿਆ ਹੋਵੇ ਤੇ ਮੈਂ ਮਾਫੀ ਚਾਹਾਂਗਾ ਤੁਹਾਡੇ।
Thank you sir, ਤੁਸੀਂ ਅੱਜ ਮਾਨਵਤਾ ਨੂੰ ਇੱਕ ਅਲੱਗ ਦ੍ਰਿਸ਼ਟੀ ਦਿੱਤੀ ਹੈ ਸ਼ਿਵਲੋਕ ਨੂੰ ਲੈ ਕੇ, ਸ਼ਿਵਲੋਕ ਨੂੰ ਦੇਖਣ ਦੀ ਤੇ ਸ਼ਿਵਲੋਕ ਨੂੰ ਸਮਝਣ ਦੀ ਕਿ ਇਹ ਸਭ ਲੀਲਾ ਉਸੇ ਰਚੇਤਾ ਦੀ ਹੈ।
ਉਹ ਉਹ ਉਹੀ ਉਹੀ ਕਰਦਾ ਹੈ, ਇਹ ਉਹੀ ਕਰਦਾ ਹੈ।
ਤੇ ਤੁਸੀਂ ਤੁਸੀਂ ਇਸ ਵਿੱਚ ਕੁਝ ਵੀ ਗਲਤ ਨਹੀਂ ਕਹਿ ਰਹੇ, ਕਿਉਂਕਿ ਇਹ ਜੀਵਨ ਦੀ ਇੱਕ ਅਟਲ ਸੱਚਾਈ ਹੈ ਕਿ ਜੋ ਡੈਥ ਹੈ ਉਹ ਵੀ ਇੱਕ ਲੀਲਾ ਹੈ, ਜਿਵੇਂ ਜੀਵਨ ਇੱਕ ਲੀਲਾ ਹੈ।
ਹਾਂ,
ਤੇ ਇਸ ਦੇ ਨਾਲ ਤੁਸੀਂ ਸੰਸਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿ ਰਿਹਾ ਕਿ ਜਦ ਮੈਂ ਉੱਥੋਂ ਉੱਠ ਕੇ ਆ ਜਾਂਦਾ ਤੇ ਮੈਨੂੰ ਇਹ ਲੱਗਦਾ ਕਿ ਜਿਹੜੇ ਸ਼ਿਵ ਲੋਕ ਕਹਿੰਦੇ ਆ, ਮੈਨੂੰ ਹਮੇਸ਼ਾ ਇਹ ਲੱਗਿਆ ਕਿ ਇਸ ਤੋਂ ਵੱਡੀ ਸੱਚਾਈ ਹੋਰ ਹੈ ਨਹੀਂ ਹੈ, ਬਾਕੀ ਸਭ ਕੁਝ ਝੂਠ ਹੈ। ਇੰਨਾ ਕੁਝ ਕਰ ਲਓ, ਅਖੀਰ 'ਚ ਉਹੀ ਜਗ੍ਹਾ ਹੈਗੀ ਹੈ ਜਿੱਥੇ ਸਾਰੇ ਜਾਣੇ ਇੱਕੋ ਹੀ ਜਗ੍ਹਾ ਤੇ ਲੇਟਦੇ ਹੈ, ਇੱਕੋ ਹੀ ਜਗ੍ਹਾ ਤੇ ਜਲਦੇ ਹੈ, ਇੱਕੋ ਹੀ ਜਗ੍ਹਾ ਤੇ ਚਲੇ ਜਾਂਦੇ। ਇਸ ਕਰਕੇ ਜਿਹੜੇ ਵੀ ਮੇਰੇ ਗੱਲ ਨੂੰ ਸੁਣਦੇ ਹੋਣਗੇ ਤੇ ਮੈਂ ਇਹੀ ਗੱਲ ਕਹਿੰਦਾ, ਇਹੀ ਇਹੀ ਇੱਕ ਸੱਚਾਈ ਹੈ, ਇਹਨੂੰ ਸਭ ਜਣੇ ਅਪਣਾਓ ਔਰ ਇਹੀ ਧਿਆਨ ਵੀ ਇਸੇ ਤਰੀਕੇ ਨਾਲ ਕਰੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਮੈਂ Dhyani ਬਣ ਚੁੱਕਾ ਹਾਂ, ਮੈਂ ਧਿਆਨ ਕਰਦਾ ਔਰ ਮੈਨੂੰ ਬਹੁਤ ਸ਼ਾਂਤੀ ਮਿਲਦੀ ਹੈ।
Thank you, ਤੁਸੀਂ ਇੰਨੀ ਅਦਭੁਤ ਇੰਟਰਵਿਊ ਸਾਡੇ ਨਾਲ ਕੀਤੀ।
Thank you, thank.
ਦੋਸਤੋ, ਤੁਹਾਡਾ ਸਾਰਿਆਂ ਦਾ ਫਿਰ ਤੋਂ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਇਹ ਵੀਡੀਓ ਨੂੰ ਪੂਰਾ ਵੇਖਿਆ। ਆਸ ਅੱਜ ਅਸੀਂ ਫਿਰ ਤੋਂ ਰਿਕੁਐਸਟ ਕਰਦੇ ਹਾਂ ਕਿ ਤੁਸੀਂ P M C Punjabi ਨੂੰ ਸਬਸਕ੍ਰਾਈਬ ਕਰੋ ਤੇ ਆਪਣੇ ਸਾਰੇ ਸੰਗੀ ਸਾਥੀਆਂ ਦੇ ਵਿੱਚ ਇਸ ਨੂੰ ਸ਼ੇਅਰ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਲੋਕਾਂ ਤੱਕ ਧਿਆਨ ਦਾ, ਸ਼ਿਵ ਲੋਕ ਦਾ, ਜੀਵਨ ਦੀ ਸੱਚਾਈ ਦਾ, ਸ਼ਾਕਾਹਾਰ ਜੀਵਨ ਦਾ, ਮਾਨਸਿਕ ਸੰਤੁਲਨ ਦਾ, ਅਧਿਆਤਮਿਕ ਆਨੰਦ ਦਾ, ਪਰਮ ਸੱਤਿਆ ਦਾ ਮੈਸੇਜ ਪਹੁੰਚੇ। Thank you, thank you, thank.